Dainik Savera T V ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਬੁਰਜ ਮੁਹਾਰ ਦੇ ਵਿੱਚ, ਜਿੱਥੇ ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਦੇ ਵੋਟ ਪੈ ਰਹੇ ਨੇ।
ਸੋਨੂੰ ਨੇ ਘੱਲਿਆ।
ਆਪਾਂ ਮੌਕੇ ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਚੋਣਾਂ ਦੇ ਦੌਰਾਨ ਮਾਹੌਲ ਕਿਸ ਤਰ੍ਹਾਂ ਦਾ ਹੈ। ਤੇ ਮੌਕੇ ਤੇ ਤੁਹਾਨੂੰ ਦੱਸ ਦਈਏ ਵੀ ਠੰਡ ਦਾ ਸੀਜ਼ਨ ਜਿਹੜਾ ਚੱਲ ਰਿਹਾ, ਉਸ ਨੂੰ ਲੈ ਕੇ ਵੈਸੇ ਵੇਖਿਆ ਜਾਵੇ ਤਾਂ ਲੋਕਾਂ ਦਾ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸਾਡੇ ਨਾਲ ਕੁਝ ਲੋਕ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਮੈਂ ਕੈਂਡੀਡੇਟ ਹਾਂ ਜੀ।
ਜੀ, ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਵੇਖਦੇ ਹੋ?
ਚੋਣਾਂ ਦਾ ਬਹੁਤ ਵਧੀਆ ਸਿਸਟਮ, ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ, ਬਿਲਕੁਲ ਸ਼ਾਂਤੀਪੂਰਵਕ ਸਿਸਟਮ ਚੱਲ ਰਿਹਾ ਜੀ।
ਹੈਗੀ, ਮੇਰੇ ਕੋਲ ਹੈਗੀ ਹੈ, ਮੇਰੇ ਕੋਲ ਹੈਗੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਜੀ, ਸਾਰੇ ਪੂਰਾ ਸਿਸਟਮ ਲੱਗਿਆ ਹੋਇਆ ਜੀ, ਤਾਮ ਝਾਮ ਪੂਰਾ ਲੱਗਿਆ ਹੋਇਆ।
ਠੀਕ। ਤਾਂ ਸਾਡੇ ਨਾਲ ਕੁਝ ਹੋਰ ਵੀ ਜਿਹੜੇ ਕਿ ਮੌਜੂਦ ਨੇ, ਮੌਕੇ ਤੇ ਸਰਪੰਚ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀਆਂ ਪੰਚ ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਬੜੇ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਹੋ ਰਹੀਆਂ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ, ਪਰ ਥੋੜ੍ਹੀ ਜਿਹੀ ਸਰਦੀ ਕਰਕੇ ਵੋਟ ਜਿਹੜੀ ਪੋਲਿੰਗ ਪਰਸੈਂਟੇਜ ਥੋੜ੍ਹੀ ਜਿਹੀ ਘੱਟ ਹੈ, ਪਰ ਹੁਣ ਧੁੱਪ ਨਿਕਲੀ ਹੈ ਤਾਂ ਮਤਲਬ ਲੋਕਾਂ ਦੇ ਵਿੱਚ ਹੌਲੀ ਹੌਲੀ ਦੇਖੋ ਤੁਸੀਂ ਲਾਈਨਾਂ ਦੇ ਵਿੱਚ ਰਸ਼ ਜਿਹੜਾ ਵੱਧ ਰਿਹਾ ਹੈਗਾ। ਅਤੇ ਸਾਰਾ ਪ੍ਰਸ਼ਾਸਨ ਵੱਲੋਂ ਵੀ, ਸਾਡੇ ਵੱਲੋਂ ਵੀ, ਪਿੰਡ ਵੱਲੋਂ ਵੀ ਸਾਰੇ ਲੋਕਾਂ ਦੀ ਸਹੂਲਤ ਵਾਸਤੇ ਮਤਲਬ ਬਹੁਤ ਵਧੀਆ ਇੱਥੇ ਪ੍ਰਬੰਧ ਕੀਤੇ ਗਏ ਹੈ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ।
ਤਾਂ ਇਹ ਸੀਗੇ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਹੋਰ ਲੋਕਾਂ ਨਾਲ ਹੀ ਗੱਲਬਾਤ ਕਰਾਂਗੇ, ਕਿਉਂਕਿ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਤੇ ਬਲਾਕ ਸਮਿਤੀ ਦੀ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਹਾਂਜੀ, ਕੀ ਨਾਂ ਕੀ, ਕਿਸ ਤਰ੍ਹਾਂ ਦਾ ਮਾਹੌਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਮਾਹੌਲ ਹੈ ਜੀ ਪਿੰਡ ਬੁਰਜ ਮੁਹਾਰ ਤੋਂ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਨਾਲ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਪ੍ਰਬੰਧ, ਵੋਟਾਂ ਬਹੁਤ ਸ਼ਾਂਤੀ ਨਾਲ ਪੈ ਰਹੀਆਂ।
ਠੰਡ ਬਹੁਤ ਪੈ ਰਹੀ ਹੈ, ਲੋਕਾਂ ਦੇ ਵਿੱਚ ਕਿਸ
ਬਹੁਤ ਪੈ ਰਹੇ ਲੋਕਾਂ ਬਹੁਤ ਜ਼ਿਆਦਾ ਉਤਸ਼ਾਹ ਉਤਸ਼ਾਹ ਹੈ ਜੀ, ਬਹੁਤ ਸਾਰੇ ਵੱਧ ਚੜ੍ਹ ਕੇ ਆ ਰਹੇ ਲੋਕ ਵੋਟਾਂ ਪਾਉਣ ਨੂੰ।
ਕੀ ਨਾਂ ਕੀ, ਕਿਸ ਤਰ੍ਹਾਂ ਚੱਲ ਰਹੀ VOTING ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵੀਰਪਾਲ ਹੈ ਜੀ, ਪਿੰਡ ਬੁਰਜ ਮੁਹਾਰ ਜੀ। ਜਿਸ ਤਰ੍ਹਾਂ ਕਿ ਸਾਰੇ ਆਪਾਂ ਜਾਣਦੇ ਹਾਂ ਕਿ ਅੱਜ ਆਪਣੇ ਪੂਰੇ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਹੈਗੀਆਂ ਚੋਣਾਂ, ਵੋਟਾਂ ਚੱਲ ਰਹੀਆਂ ਹੈਗੀਆਂ ਹੈਗੀਆਂ VOTING ਹੋ ਰਹੀ ਹੈ। ਪੂਰੀ ਠੰਡ ਦੇ ਵਿੱਚ ਜਿਹੜਾ ਹੈਗੇ ਆ ਸਾਰੇ ਵੋਟਰ ਜਿਹੜੇ ਹੈਗੇ ਆ ਪੂਰੇ ਉਤਸ਼ਾਹ ਦੇ ਨਾਲ ਜਿਹੜੇ ਹੈ ਪੋ- ਪੋਲਿੰਗ ਬੂਥ ਤੇ ਪਹੁੰਚ ਰਹੇ ਹੈਗੇ ਆ। ਬਹੁਤ ਸਾਰੇ ਪ੍ਰਬੰਧ ਕੀਤੇ ਗਏ ਹੈ, ਪੂਰਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਹੈਗੇ ਸਾਰੇ ਹੈਗੇ ਆ ਆਪਣੇ ਮਤਦਾਨ ਜਿਹੜੇ ਹੈਗੇ ਆ ਕਰ ਰਹੇ ਹੈਗੇ ਆ। ਬਹੁਤ ਵਧੀਆ ਜਿਹੜੀ ਹੈਗੀ VOTING ਚੱਲ ਰਹੀ ਹੈ, ਵੋਟਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਜੀ। ਧੰਨਵਾਦ ਜੀ।
ਪ੍ਰਸ਼ਾਸਨ ਵੱਲੋਂ ਕੋਈ?
ਪ੍ਰਸ਼ਾਸਨ ਵੱਲੋਂ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਹੈਗੇ ਆ ਜੀ। ਪੂਰਾ ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜੀ ਹੈਗੀ ਹੈ VOTING ਹੋ ਰਹੀ ਹੈ, ਕਿਸੇ ਕਿਸਮ ਦੀ ਕੋਈ ਵੀ ਹਲਚਲ ਨਹੀਂ ਹੈ, ਪੂਰੇ ਸ਼ਾਂਤੀਪੂਰਵਕ ਤਰੀਕੇ ਨਾਲ ਸਾਰੀਆਂ ਵੋਟਾਂ ਚੱਲ ਰਹੀਆਂ।
Dainik ਸਵੇਰਾ ਟੀਵੀ ਲਈ ਬੱਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera T V ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਬੁਰਜ ਮੁਹਾਰ ਦੇ ਵਿੱਚ, ਜਿੱਥੇ ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਦੇ ਵੋਟ ਪੈ ਰਹੇ ਨੇ।
ਸੋਨੂੰ ਨੇ ਘੱਲਿਆ।
ਆਪਾਂ ਮੌਕੇ ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਚੋਣਾਂ ਦੇ ਦੌਰਾਨ ਮਾਹੌਲ ਕਿਸ ਤਰ੍ਹਾਂ ਦਾ ਹੈ ਤੇ ਮੌਕੇ ਤੇ ਤੁਹਾਨੂੰ ਦੱਸ ਦਈਏ ਵੀ ਠੰਡ ਦਾ ਸੀਜ਼ਨ ਜਿਹੜਾ ਚੱਲ ਰਿਹਾ, ਉਸ ਨੂੰ ਲੈ ਕੇ ਵੈਸੇ ਵੇਖਿਆ ਜਾਵੇ ਤਾਂ ਲੋਕਾਂ ਦਾ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸਾਡੇ ਨਾਲ ਕੁਝ ਲੋਕ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਜੀ।
ਮੈਂ ਕੈਂਡੀਡੇਟ ਹਾਂ ਜੀ।
ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਵੇਖਦੇ ਹੋ?
ਚੋਣਾਂ ਦਾ ਬਹੁਤ ਵਧੀਆ ਸਿਸਟਮ, ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ। ਬਿਲਕੁਲ ਸ਼ਾਂਤੀਪੂਰਵਕ ਸਿਸਟਮ ਚੱਲ ਰਿਹਾ ਜੀ।
ਹੈਗੀ, ਮੇਰੇ ਕੋਲ ਹੈਗੀ ਹੈ, ਮੇਰੇ ਕੋਲ ਹੈਗੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਜੀ। ਸਾਰੇ ਪੂਰਾ ਸਿਸਟਮ ਲੱਗਿਆ ਹੋਇਆ ਜੀ, ਤਾਮ ਝਾਮ ਪੂਰਾ ਲੱਗਿਆ ਹੋਇਆ।
ਠੀਕ। ਤਾਂ ਸਾਡੇ ਨਾਲ ਕੁਝ ਹੋਰ ਵੀ ਜਿਹੜੇ ਕਿ ਮੌਜੂਦ ਨੇ, ਮੌਕੇ ਤੇ ਸਰਪੰਚ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀਆਂ ਪੰਚ ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਬੜੇ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਹੋ ਰਹੀਆਂ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ, ਪਰ ਥੋੜ੍ਹੀ ਜਿਹੀ ਸਰਦੀ ਕਰਕੇ ਵੋਟ ਜਿਹੜੀ ਪੋਲਿੰਗ ਪਰਸੈਂਟੇਜ ਥੋੜ੍ਹੀ ਜਿਹੀ ਘੱਟ ਹੈ, ਪਰ ਹੁਣ ਧੁੱਪ ਨਿਕਲੀ ਹੈ ਤਾਂ ਮਤਲਬ ਲੋਕਾਂ ਦੇ ਵਿੱਚ ਹੌਲੀ ਹੌਲੀ ਦੇਖੋ ਤੁਸੀਂ ਲਾਈਨਾਂ ਦੇ ਵਿੱਚ ਰਸ਼ ਜਿਹੜਾ ਵੱਧ ਰਿਹਾ ਹੈਗਾ। ਤੇ ਸਾਰਾ ਪ੍ਰਸ਼ਾਸਨ ਵੱਲੋਂ ਵੀ, ਸਾਡੇ ਵੱਲੋਂ ਵੀ, ਪਿੰਡ ਵੱਲੋਂ ਵੀ ਸਾਰੇ ਲੋਕਾਂ ਦੀ ਸਹੂਲਤ ਵਾਸਤੇ ਮਤਲਬ ਬਹੁਤ ਵਧੀਆ ਇੱਥੇ ਪ੍ਰਬੰਧ ਕੀਤੇ ਗਏ ਹੈ। ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ।
ਤਾਂ ਇਹ ਸੀਗੇ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਹੋਰ ਲੋਕਾਂ ਨਾਲ ਹੀ ਗੱਲਬਾਤ ਕਰਾਂਗੇ, ਕਿਉਂਕਿ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਤੇ ਬਲਾਕ ਸਮਿਤੀ ਦੀ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਹਾਂਜੀ, ਕੀ ਨਾਂ ਕੀ, ਕਿਸ ਤਰ੍ਹਾਂ ਦਾ ਮਾਹੌਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਮਾਹੌਲ ਹੈ ਜੀ ਪਿੰਡ ਬੁਰਜ ਮੁਹਾਰ ਤੋਂ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਨਾਲ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਪ੍ਰਬੰਧ, ਵੋਟਾਂ ਬਹੁਤ ਸ਼ਾਂਤੀ ਨਾਲ ਪੈ ਰਹੀਆਂ।
ਠੰਡ ਬਹੁਤ ਪੈ ਰਹੀ ਹੈ, ਲੋਕਾਂ ਦੇ ਵਿੱਚ ਕਿਸ
ਬਹੁਤ ਪੈ ਰਹੇ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਉਤਸ਼ਾਹ ਹੈ ਜੀ। ਬਹੁਤ ਸਾਰੇ ਵੱਧ ਚੜ੍ਹ ਕੇ ਆ ਰਹੇ ਲੋਕ ਵੋਟਾਂ ਪਾਉਣ ਨੂੰ।
ਕੀ ਨਾਂ ਕੀ, ਕਿਸ ਤਰ੍ਹਾਂ ਚੱਲ ਰਹੀ VOTING ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵੀਰਪਾਲ ਹੈ ਜੀ, ਪਿੰਡ ਬੁਰਜ ਮੁਹਾਰ ਜੀ। ਜਿਸ ਤਰ੍ਹਾਂ ਕਿ ਸਾਰੇ ਆਪਾਂ ਜਾਣਦੇ ਹਾਂ ਕਿ ਅੱਜ ਆਪਣੇ ਪੂਰੇ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਹੈਗੀਆਂ ਚੋਣਾਂ, ਵੋਟਾਂ ਚੱਲ ਰਹੀਆਂ ਹੈਗੀਆਂ ਹੈਗੀਆਂ VOTING ਹੋ ਰਹੀ ਹੈ। ਪੂਰੀ ਠੰਡ ਦੇ ਵਿੱਚ ਜਿਹੜਾ ਹੈਗੇ ਆ ਸਾਰੇ ਵੋਟਰ ਜਿਹੜੇ ਹੈਗੇ ਆ ਪੂਰੇ ਉਤਸ਼ਾਹ ਦੇ ਨਾਲ ਜਿਹੜੇ ਹੈ ਪੋ- ਪੋਲਿੰਗ ਬੂਥ ਤੇ ਪਹੁੰਚ ਰਹੇ ਹੈਗੇ ਆ। ਬਹੁਤ ਸਾਰੇ ਪ੍ਰਬੰਧ ਕੀਤੇ ਗਏ ਹੈ। ਪੂਰਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਹੈਗੇ ਸਾਰੇ ਹੈਗੇ ਆ ਆਪਣੇ ਮਤਦਾਨ ਜਿਹੜੇ ਹੈਗੇ ਆ ਕਰ ਰਹੇ ਹੈਗੇ ਆ। ਬਹੁਤ ਵਧੀਆ ਜਿਹੜੀ ਹੈਗੀ VOTING ਚੱਲ ਰਹੀ ਹੈ, ਵੋਟਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਜੀ। ਧੰਨਵਾਦ ਜੀ।
ਪ੍ਰਸ਼ਾਸਨ ਵੱਲੋਂ ਕੋਈ?
ਪ੍ਰਸ਼ਾਸਨ ਵੱਲੋਂ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਹੈਗੇ ਆ ਜੀ। ਪੂਰਾ ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜੀ ਹੈਗੀ ਹੈ VOTING ਹੋ ਰਹੀ ਹੈ। ਕਿਸੇ ਕਿਸਮ ਦੀ ਕੋਈ ਵੀ ਹਲਚਲ ਨਹੀਂ ਹੈ। ਪੂਰੇ ਸ਼ਾਂਤੀਪੂਰਵਕ ਤਰੀਕੇ ਨਾਲ ਸਾਰੀਆਂ ਵੋਟਾਂ ਚੱਲ ਰਹੀਆਂ।
Dainik Savera ਟੀਵੀ ਲਈ ਬੱਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਬੁਰਜ ਮੁਹਾਰ ਦੇ ਵਿੱਚ, ਜਿੱਥੇ ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਦੇ ਵੋਟ ਪੈ ਰਹੇ ਨੇ।
ਸੋਨੂੰ ਨੇ ਘੱਲਿਆ।
ਆਪਾਂ ਮੌਕੇ ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਚੋਣਾਂ ਦੇ ਦੌਰਾਨ ਮਾਹੌਲ ਕਿਸ ਤਰ੍ਹਾਂ ਦਾ ਹੈ ਤੇ ਮੌਕੇ ਤੇ ਤੁਹਾਨੂੰ ਦੱਸ ਦਈਏ ਵੀ ਠੰਡ ਦਾ ਸੀਜ਼ਨ ਜਿਹੜਾ ਚੱਲ ਰਿਹਾ, ਉਸ ਨੂੰ ਲੈ ਕੇ ਵੈਸੇ ਵੇਖਿਆ ਜਾਵੇ ਤਾਂ ਲੋਕਾਂ ਦਾ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸਾਡੇ ਨਾਲ ਕੁਝ ਲੋਕ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਜੀ।
ਮੈਂ ਕੈਂਡੀਡੇਟ ਹਾਂ ਜੀ।
ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਵੇਖਦੇ ਹੋ?
ਚੋਣਾਂ ਦਾ ਬਹੁਤ ਵਧੀਆ ਸਿਸਟਮ, ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ। ਬਿਲਕੁਲ ਸ਼ਾਂਤੀਪੂਰਵਕ ਸਿਸਟਮ ਚੱਲ ਰਿਹਾ ਜੀ।
ਹੈਗੀ, ਮੇਰੇ ਕੋਲ ਹੈਗੀ ਹੈ, ਮੇਰੇ ਕੋਲ ਹੈਗੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਜੀ। ਸਾਰੇ ਪੂਰਾ ਸਿਸਟਮ ਲੱਗਿਆ ਹੋਇਆ ਜੀ, ਤਾਮ ਝਾਮ ਪੂਰਾ ਲੱਗਿਆ ਹੋਇਆ।
ਤਾਂ ਸਾਡੇ ਨਾਲ ਕੁਝ ਹੋਰ ਵੀ ਜਿਹੜੇ ਕਿ ਮੌਜੂਦ ਨੇ ਮੌਕੇ ਤੇ, ਸਰਪੰਚ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀਆਂ ਪੰਚ ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਬੜੇ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਹੋ ਰਹੀਆਂ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ, ਪਰ ਥੋੜ੍ਹੀ ਜਿਹੀ ਸਰਦੀ ਕਰਕੇ ਵੋਟ ਜਿਹੜੀ ਪੋਲਿੰਗ ਪਰਸੈਂਟੇਜ ਥੋੜ੍ਹੀ ਜਿਹੀ ਘੱਟ ਹੈ, ਪਰ ਹੁਣ ਧੁੱਪ ਨਿਕਲੀ ਹੈ ਤਾਂ ਮਤਲਬ ਲੋਕਾਂ ਦੇ ਵਿੱਚ ਹੌਲੀ ਹੌਲੀ ਦੇਖੋ ਤੁਸੀਂ ਲਾਈਨਾਂ ਦੇ ਵਿੱਚ ਰਸ਼ ਜਿਹੜਾ ਵੱਧ ਰਿਹਾ ਹੈਗਾ। ਤੇ ਸਾਰਾ ਪ੍ਰਸ਼ਾਸਨ ਵੱਲੋਂ ਵੀ, ਸਾਡੇ ਵੱਲੋਂ ਵੀ, ਪਿੰਡ ਵੱਲੋਂ ਵੀ ਸਾਰੇ ਲੋਕਾਂ ਦੀ ਸਹੂਲਤ ਵਾਸਤੇ ਮਤਲਬ ਬਹੁਤ ਵਧੀਆ ਇੱਥੇ ਪ੍ਰਬੰਧ ਕੀਤੇ ਗਏ ਹੈ। ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ।
ਤਾਂ ਇਹ ਸੀਗੇ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਹੋਰ ਲੋਕਾਂ ਨਾਲ ਹੀ ਗੱਲਬਾਤ ਕਰਾਂਗੇ, ਕਿਉਂਕਿ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਤੇ ਬਲਾਕ ਸਮਿਤੀ ਦੀ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਹਾਂਜੀ, ਕੀ ਨਾਂ ਕੀ, ਕਿਸ ਤਰ੍ਹਾਂ ਦਾ ਮਾਹੌਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਮਾਹੌਲ ਹੈ ਜੀ ਪਿੰਡ ਬੁਰਜ ਮੁਹਾਰ ਤੋਂ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਨਾਲ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਪ੍ਰਬੰਧ, ਵੋਟਾਂ ਬਹੁਤ ਸ਼ਾਂਤੀ ਨਾਲ ਪੈ ਰਹੀਆਂ।
ਠੰਡ ਬਹੁਤ ਪੈ ਰਹੀ ਹੈ, ਲੋਕਾਂ ਦੇ ਵਿੱਚ ਕਿਸ
ਬਹੁਤ ਪੈ ਰਹੇ ਲੋਕਾਂ ਬਹੁਤ ਜ਼ਿਆਦਾ ਉਤਸ਼ਾਹ ਉਤਸ਼ਾਹ ਹੈ ਜੀ। ਬਹੁਤ ਸਾਰੇ ਵੱਧ ਚੜ੍ਹ ਕੇ ਆ ਰਹੇ ਲੋਕ ਵੋਟਾਂ ਪਾਉਣ ਨੂੰ।
ਕੀ ਨਾਂ ਕੀ, ਕਿਸ ਤਰ੍ਹਾਂ ਚੱਲ ਰਹੀ VOTING ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵੀਰਪਾਲ ਹੈ ਜੀ, ਪਿੰਡ ਬੁਰਜ ਮੁਹਾਰ ਜੀ। ਜਿਸ ਤਰ੍ਹਾਂ ਕਿ ਸਾਰੇ ਆਪਾਂ ਜਾਣਦੇ ਹਾਂ ਕਿ ਅੱਜ ਆਪਣੇ ਪੂਰੇ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਹੈਗੀਆਂ ਚੋਣਾਂ, ਵੋਟਾਂ ਚੱਲ ਰਹੀਆਂ ਹੈਗੀਆਂ ਹੈਗੀਆਂ VOTING ਹੋ ਰਹੀ ਹੈ। ਪੂਰੀ ਠੰਡ ਦੇ ਵਿੱਚ ਜਿਹੜਾ ਹੈਗੇ ਆ ਸਾਰੇ ਵੋਟਰ ਜਿਹੜੇ ਹੈਗੇ ਆ ਪੂਰੇ ਉਤਸ਼ਾਹ ਦੇ ਨਾਲ ਜਿਹੜੇ ਹੈ ਪੋ- ਪੋਲਿੰਗ ਬੂਥ ਤੇ ਪਹੁੰਚ ਰਹੇ ਹੈਗੇ ਆ। ਬਹੁਤ ਸਾਰੇ ਪ੍ਰਬੰਧ ਕੀਤੇ ਗਏ ਹੈ। ਪੂਰਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਹੈਗੇ ਸਾਰੇ ਹੈਗੇ ਆ ਆਪਣੇ ਮਤਦਾਨ ਜਿਹੜੇ ਹੈਗੇ ਆ ਕਰ ਰਹੇ ਹੈਗੇ ਆ। ਬਹੁਤ ਵਧੀਆ ਜਿਹੜੀ ਹੈਗੀ VOTING ਚੱਲ ਰਹੀ ਹੈ, ਵੋਟਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਜੀ। ਧੰਨਵਾਦ।
ਪ੍ਰਸ਼ਾਸਨ ਵੱਲੋਂ ਕੋਈ?
ਪ੍ਰਸ਼ਾਸਨ ਵੱਲੋਂ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਹੈਗੇ ਆ ਜੀ। ਪੂਰਾ ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜੀ ਹੈਗੀ ਹੈ VOTING ਹੋ ਰਹੀ ਹੈ। ਕਿਸੇ ਕਿਸਮ ਦੀ ਕੋਈ ਵੀ ਹਲਚਲ ਨਹੀਂ ਹੈ। ਪੂਰੇ ਸ਼ਾਂਤੀਪੂਰਵਕ ਤਰੀਕੇ ਨਾਲ ਸਾਰੀਆਂ ਵੋਟਾਂ ਚੱਲ ਰਹੀਆਂ।
Dainik Savera ਟੀਵੀ ਲਈ ਬੱਲੂਆਣਾ ਸੋਨੂ ਸ਼ਾਹ ਦੀ ਰਿਪੋਰਟ।